ਜ਼ਿਲ੍ਹਾ ਗੁਰਦਾਸਪੁਰ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਘਟਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਮੜੀਆਵਾਲ ਸਥਿਤ ਇੱਕ ਸਰਕਾਰੀ ਸਕੂਲ ਵਿੱਚ ਵਾਪਰੀ ਹੈ, ਜਿੱਥੇ ਸਕੂਲ ਵਿੱਚ ਗੈਸ ਸਿਲੰਡਰ ਅਤੇ ਭਾਂਡੇ ਤੱਕ ਚੋਰੀ ਕਰ ਲਏ ਗਏ। ਘਟਨਾ ਸਵੇਰੇ 2 ਵਜੇ ਦੀ ਹੈ, ਜਦੋਂ ਬਟਾਲਾ ਦੇ ਮੜੀਆਵਾਲ 'ਚ ਚੋਰਾਂ ਨੇ ਸਰਕਾਰੀ ਸਕੂਲ ਦੇ ਕਮਰਿਆਂ ਦੇ ਤਾਲੇ ਤੋੜ ਕੇ ਚੋਰੀ ਕੀਤੀ ਅਤੇ ਸਕੂਲ ਦੇ ਅੰਦਰੋਂ ਗੈਸ ਸਿਲੰਡਰ, ਭੱਠੀ ਤੇ ਬਰਤਨ ਚੋਰੀ ਕਰਕੇ ਫਰਾਰ ਹੋ ਗਏ। ਇਹ ਚੋਰੀ ਦੀ ਘਟਨਾ ਸਕੂਲ ਅੰਦਰ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਸਕੂਲ ਪ੍ਰਸ਼ਾਸਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ। ਸਕੂਲ ਦੇ ਅਧਿਆਪਕਾਂ ਨੇ ਦੱਸਿਆ ਕਿ ਦੋ ਲੋਕ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਏ ਨੇ, ਜਿਨ੍ਹਾਂ ਵੱਲੋਂ ਸਕੂਲ ਅੰਦਰ ਚੋਰੀ ਕੀਤੀ ਗਈ ਹੈ।
ਕੀ ਨਾਮ?
ਪ੍ਰਵੀਨ।
ਅੱਛਾ, ਕੀ ਗੱਲ ਹੋਈ ਜੀ ਇੱਥੇ?
ਸਵੇਰੇ ਮੈਂ ਆਈ ਸੀ ਅਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲ੍ਹਣੀ ਆ ਅਤੇ ਅੱਗੇ ਦਫ਼ਤਰੋਂ ਚਾਬੀ ਲੈਣ ਲੱਗੀ, ਅੱਗੇ ਮੈਂ ਜਦੋਂ ਚਾਬੀ ਲੈ ਕੇ ਆਈ ਅਤੇ ਤਾਲਾ ਨਾ ਖੁੱਲ੍ਹਾ ਸੀ ਅਤੇ ਜਿੰਦਰਾ ਵੀ ਖੁੱਲ੍ਹਾ ਸੀ, ਜਿੰਦਰਾ ਨਹੀਂ ਲੱਗਾ ਸੀ। ਅਤੇ ਮੈਂ ਨਾ ਸਰ ਨੂੰ ਫੋਨ ਕੀਤਾ ਸੀ, ਸਰ ਜੀ ਉਹਨਾਂ ਫੋਨ ਚੁੱਕਿਆ ਅਤੇ ਕਹਿੰਦੇ ਵੀ ਕੋਈ ਨਹੀਂ, ਵੀ ਬੰਦ ਆ ਰਿਹਾ। ਅਤੇ ਫਿਰ ਮੈਂ ਸਰ ਜੀ ਹੁਣੀ ਆ ਗਏ, ਸਰ ਜੀ ਵੀ ਲਾਉਣਾ ਵੀ ਇੱਥੇ ਬਰਤਨਾਂ ਦੀ ਚੋਰੀ ਹੋ ਗਈ ਆ। ਅਤੇ ਸਰ ਨੇ ਫਿਰ ਆ ਕੇ ਦੇਖਿਆ ਅਤੇ ਵਾਕਈ ਬਰਤਨ ਇਹ ਕੰਮ ਹੋਇਆ ਵੀ ਤਿੰਨ ਪਤੀਲੇ ਲੈ ਗਏ ਨਾ, ਪਤੀਲਾ ਲੈ ਗਏ ਇੱਕ ਲੈ ਗਏ, ਟੱਪ ਲੈ ਗਏ ਨਾ, ਦੋ ਸਿਲੰਡਰ ਲੈ ਗਏ ਨਾ, ਭੱਠੀ ਲੈ ਗਏ ਚੁੱਕ ਕੇ।
ਕੀ ਕੀ ਚੁੱਕ ਕੇ ਲੈ ਗਏ? ਅੱਜ ਫਿਰ ਰਾਸ਼ਨ ਕਿੱਦਾਂ, ਬੱਚਿਆਂ ਨੂੰ ਕਿੱਦਾਂ ਰੋਟੀ ਬਣਾ ਕੇ ਦੋਗੇ?
ਅੱਜ ਬਹੁਤ ਮੁਸ਼ਕਿਲ ਆਇਆ ਜੀ।
ਔਖਾ ਹੋਇਆ ਜੀ।
ਹਾਂਜੀ ਹਾਂ।
ਕੀ ਮੰਗ ਕੀ ਕਰਦੇ ਹੋ?
ਹਾਂਜੀ, ਮੰਗ ਆ ਸਾਡੀ ਵੀ ਇਹ ਸਾਡਾ ਸਮਾਨ ਸਾਨੂੰ ਵਾਪਸ ਮਿਲ ਜਾਵੇ।
ਸਾਰੀ ਘਟਨਾ ਜੀ, ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ, ਜਦੋਂ ਸਕੂਲ ਆ ਕੇ ਵੇਖਿਆ ਤੁਹਾਡੇ ਮਿਡ ਡੇ ਮੀਲ ਜਿਹੜੇ ਵਰਕਰ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਕਿ ਸਰ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਤੁਸੀਂ ਆ ਕੇ ਵੇਖੋ, ਇੱਥੇ ਚੋਰੀ ਹੋ ਚੁੱਕੀ ਆ। ਵਿੱਚ ਸਿਲੰਡਰ ਹੈ ਨਹੀਂ ਆ, ਬਰਤਨ ਹੈ ਨਹੀਂ ਆ, ਜੋ ਜੋ ਮੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ, ਪਰ ਉਹ ਬਾਹਰ ਬਹਿ ਗਏ ਆ ਕੇ ਕਿ ਚਲੋ ਸਰ ਆਉਂਦੇ ਅਸੀਂ ਉਹਨਾਂ ਨੂੰ ਦੱਸਦੇ ਹਾਂ। ਜਦੋਂ ਸਾਨੂੰ ਦੱਸਿਆ, ਅਸੀਂ ਮੇਰੇ ਸਹਿਯੋਗੀ ਸਾਥੀ ਅਧਿਆਪਕ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਵਾਕਈ ਸਿਲੰਡਰ ਵਿੱਚ ਹੈ ਨਹੀਂ ਸੀਗੇ, ਭੱਠੀ ਇੱਕ ਸੀਗੀ ਸਾਡੇ ਕੋਲ, ਉਹ ਚੋਰੀ ਹੋ ਗਈ, ਬਰਤਨ ਸੀਗੇ ਵੱਡੇ, ਪਤੀਲੇ, ਕੜਾਹੀ ਸੀਗੀ, ਉਹ ਸਾਰਾ ਕੁਝ ਲੈ ਗਏ। ਤੇ ਕੁੱਕਰ ਸੀਗਾ, ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਨਾ ਛੱਡ ਕੇ, ਸਾਨੂੰ ਸਮਝ ਨਹੀਂ ਆਈ। ਅਸੀਂ ਉਹ ਪਰਿਓਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ। ਉਹ ਪਰਲੀ ਸਾਈਡ ਆ ਸਕੂਲ ਦੀ, ਉਧਰੋਂ ਐਂਟਰ ਕੀਤੇ ਆ, ਸੀਸੀਟੀਵੀ ਕੈਮਰਿਆਂ ਤੇ ਉਹਨਾਂ ਨੇ ਕੱਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਕਾਰੇ ਨੂੰ ਜਿਹੜਾ ਕਾਰਨਾਮੇ ਨੂੰ ਇਹਨੂੰ ਅੰਜਾਮ ਦਿੱਤਾ ਵਾ। ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਹ ਸਕੂਲ ਵਿੱਚ ਵਾਪਰੀ ਆ। ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ, ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ। ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ, ਸਕੂਲ ਦਾ ਵੀ ਨੁਕਸਾਨ ਕਰਕੇ।
ਅੱਜ ਕਿਤੇ ਨਾ ਕਿਤੇ ਨਾ ਰਾਸ਼ਨ ਖਾਣਾ ਸੀ ਸਾਰਿਆਂ ਨੂੰ।
ਹਾਂਜੀ, ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ, ਉਹਨੂੰ ਸਾਨੂੰ ਹੁਣ ਥੋੜ੍ਹਾ ਜਿਹਾ ਪ੍ਰਬੰਧ ਕਰਨਾ ਪੈਣਾ, ਪਰ ਸਾਰਾ ਚੁੱਲ੍ਹਾ ਠੰਡਾ ਪਿਆ ਵਾ। ਅਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ 'ਤੇ ਨੱਥ ਪਾਈ ਜਾਏ ਤਾਂ ਜੋ ਇਹੋ ਜਿਹੀਆਂ ਘਟਨਾ ਜਿਹੜੀਆਂ ਅਗਾਂਹ ਤੋਂ ਨਾ ਹੋ ਸਕਣ, ਇਹਨਾਂ 'ਤੇ ਠੱਲ੍ਹ ਪਾਈ ਜਾ ਸਕੇ।